ਇਹ ਸਵਾ ਕੁ ਨੌ ਦੇ ਕਰੀਬ ਮੇਰੇ ਸਕੂਲ ਪਹੁੰਚ ਗਏ ਤੇ ਘਰੇ ਜਦੋਂ ਆਏ ਸੀ ਉਦੋਂ ਕਾਫੀ ਹੈਗੇ ਸੀ ਪੰਜ ਛੇ ਜਣੇ, ਤੇ ਸਕੂਲ ਮੇਰੇ ਕੋਲੇ ਦੋ ਲੇਡੀਜ਼ ਕਾਂਸਟੇਬਲ ਪਹੁੰਚੀਆਂ ਸੀ। ਤੇ ਜਦੋਂ ਪੁਲਿਸ ਮੇਰੇ ਕੋਲ ਜਾਂਦੀ ਹੈ ਤਾਂ ਮਤਲਬ ਆਟੋਮੈਟਿਕਲੀ ਬੱਚਿਆਂ ਦੇ ਮਨ 'ਚ ਇਹ ਛਵੀ ਬਣੀ ਹੈ ਕਿ ਮੈਡਮ ਨੇ ਕੋਈ ਕ੍ਰਾਈਮ ਕੀਤਾ। ਸਰ, ਸਾਨੂੰ ਪਤਾ ਲੱਗਿਆ ਸੀ ਕਿ ਫਰੀਦਕੋਟ ਆ ਰਹੇ ਆ ਸੀ ਐਮ ਸਾਹਿਬ, ਔਰ ਅਸੀਂ ਫਰੀਦਕੋਟ ਦਾ ਹੀ ਪ੍ਰੋਗਰਾਮ ਦਿੱਤਾ ਸੀਗਾ। ਅਸੀਂ ਜਸਟ ਕੋਈ ਨਾਅਰੇਬਾਜ਼ੀ ਦਾ, ਕੋਈ ਐਵੇਂ ਦਾ ਕੋਈ ਪ੍ਰੋਗਰਾਮ ਨਹੀਂ ਦਿੱਤਾ ਸੀ। ਅਸੀਂ ਸਿਰਫ ਉਹਨਾਂ ਕੋਲੋਂ ਇੰਨਾ ਹੀ ਪੁੱਛਣਾ ਸੀਗਾ ਕਿ ਸਰ, ਅਸੀਂ ਛੇ ਹਜ਼ਾਰ 'ਤੇ ਕੰਮ ਕਰ ਰਹੇ ਹਾਂ, ਤੁਸੀਂ ਪਹਿਲਾਂ ਵੀ ਛੇ ਹਜ਼ਾਰ 'ਤੇ ਕੰਮ ਕਰਨ ਵਾਲਿਆਂ ਦਾ ਭਲਾ ਕੀਤਾ ਤੇ ਸਾਡਾ ਭਲਾ ਕਦੋਂ ਕਰਨਾ? ਇਹਨਾਂ ਦੀ ਨਲਾਇਕੀ ਕਹਿ ਸਕਦੇ ਹਾਂ, ਜੇ ਇਹਨਾਂ ਕੋਲ ਇੰਨੇ ਇੰਨੇ ਗਨਮੈਨ, ਇੰਨੇ ਇੰਨੇ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਇਹ ਇੱਕ ਮਾਮੂਲੀ ਜਿਹੇ ਟੀਚਰ ਤੋਂ, ਜਿਹੜਾ ਛੇ ਹਜ਼ਾਰ ਲੈ ਰਿਹਾ, ਇੱਕ ਮਾਮੂਲੀ ਜਿਹੇ ਟੀਚਰ ਤੋਂ ਡਰ ਗਏ ਤੇ ਉਹਨੂੰ ਡਰ ਡਰ ਦੇ ਬਾਵਜੂਦ ਉਹਨੂੰ ਘਰ ਦੇ ਵਿੱਚ ਜਾਂ ਸਕੂਲ ਦੇ ਵਿੱਚ ਡਿਟੇਨ ਕੀਤਾ ਗਿਆ, ਉਹਦੇ ਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ, ਤਾਂ ਇਹਨੂੰ ਆਪਾਂ ਬੁਖਲਾਹਟ ਹੀ ਕਹਿ ਸਕਦੇ ਹਾਂ ਸਰਕਾਰ ਦੀ ਸਰ।
ਦੇਸ਼ ਭਰ ਦੇ ਵਿੱਚ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਿਰੰਗਾ ਝੰਡਾ ਲਹਿਰਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਪੀਚ ਵੀ ਦਿੱਤੀ ਗਈ, ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਾਈਆਂ ਗਈਆਂ ਨੇ। ਪਰ ਦੂਜੇ ਪਾਸੇ ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਮਹਿਲਾ ਅਧਿਆਪਕ ਨੂੰ ਦੋ ਦਿਨ ਤੋਂ ਪ੍ਰਸ਼ਾਸਨ ਦੇ ਵੱਲੋਂ ਨਜ਼ਰਬੰਦ ਕੀਤਾ ਹੋਇਆ ਹੈ। ਦੱਸਦੀ ਕਿ ਮਹਿਲਾ ਬੀਤੇ ਕੱਲ ਸਕੂਲ ਦੇ ਵਿੱਚ ਸੀ, ਉੱਥੇ ਉਸ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਤੇ ਜਿਵੇਂ ਹੀ ਉਹ ਘਰ ਆਉਂਦੀ ਆ ਤਾਂ ਉੱਥੇ ਵੀ ਉਸ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਦੱਸਦੀ ਕਿ ਇਸ ਮਹਿਲਾ ਦੇ ਵੱਲੋਂ ਤੇ ਇਸ ਦੇ ਸਾਥੀਆਂ ਦੇ ਵੱਲੋਂ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਅੱਗੇ ਆਪਣੀਆਂ ਮੰਗਾਂ ਰੱਖਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਸੰਘਰਸ਼ ਉਹਨਾਂ ਦੇ ਵੱਲੋਂ ਲਗਾਤਾਰ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਪਰ ਤੁਹਾਨੂੰ ਦੱਸਦੀ ਕਿ ਆਜ਼ਾਦੀ ਦਿਹਾੜੇ ਤੇ ਇਸ ਮਹਿਲਾ ਨੂੰ ਉਸਦੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ। ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਇੱਕ ਮਹਿਲਾ ਅਧਿਆਪਕ ਨੂੰ ਦੋ ਦਿਨ ਤੋਂ ਨਜ਼ਰਬੰਦ ਕੀਤਾ ਹੋਇਆ ਹੈ। ਇਸ ਮਹਿਲਾ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਉਹ ਆਪਣੀ ਡਿਊਟੀ ਕਰ ਰਹੇ ਨੇ, ਪਰ ਉਹ ਛੇ ਹਜ਼ਾਰ ਤਨਖਾਹ ਦੇ ਉੱਤੇ ਕੰਮ ਕਰ ਰਹੇ ਨੇ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇਗਾ, ਪਰ ਅਜੇ ਤੱਕ ਸਰਕਾਰ ਦੇ ਵੱਲੋਂ ਇਹ ਵਾਅਦਾ ਪੂਰਾ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਮਾਨ ਸਰਕਾਰ ਦੇ ਅੱਗੇ ਉਹਨਾਂ ਦੇ ਵੱਲੋਂ ਮੰਗ ਪੱਤਰ ਦਿੱਤਾ ਜਾਣਾ ਸੀ। ਤੁਹਾਨੂੰ ਦੱਸਦੀ ਕਿ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਇਸ ਮਹਿਲਾ ਨੂੰ ਤੇ ਇਸ ਦੇ ਸਾਥੀਆਂ ਨੂੰ ਡਿਟੇਨ ਕਰ ਦਿੱਤਾ ਗਿਆ ਘਰ ਦੇ ਵਿੱਚ। ਆਓ ਤੁਹਾਨੂੰ ਸੁਣਾ ਦਿੰਦੇ ਹਾਂ ਹੋਰ ਕੀ ਕੁਝ ਕਹਿਣਾ ਇਸ ਮਹਿਲਾ ਦਾ।
ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਮਮਤਾ ਰਾਣੀ।
ਅਹ ਤੁਹਾਨੂੰ ਡਿਟੇਨ ਕੀਤਾ ਗਿਆ ਹੈ। ਕਿਹੜੀ ਕਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਅਹ, ਪੰਜਾਬ ਸਰਕਾਰ ਅੱਗੇ ਰੱਖਣੀਆਂ ਸੀਗੀਆਂ?
ਸਰ, ਸਾਡੀ ਤਾਂ ਇੱਕੋ ਇੱਕ ਤੇ ਜਾਇਜ਼ ਮੰਗ ਹੈ ਜੀ। ਸਾਡੇ ਸਾਥੀ ਜਿਹੜੇ ਨੇ ਸਤਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਇਹਨਾਂ ਨੇ ਰੈਗੂਲਰ ਦਾ ਨਾਮ ਦੇ ਕੇ ਉਹਨਾਂ ਦੀ ਤਨਖਾਹ ਵਾਧਾ ਕੀਤਾ ਸੀਗਾ ਤੇ ਸਾਨੂੰ ਕੁਝ ਕੁ ਬੰਦਿਆਂ ਨੂੰ, ਜਿਵੇਂ ਢਾਈ ਕੁ ਸੌ ਦੇ ਕਰੀਬ ਬੰਦੇ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਸੱਤ ਦਾ ਟਾਈਮ ਜਿਹੜਾ ਇੱਕ ਇੱਕ ਦੋ ਦੋ ਦਿਨ ਘੱਟ ਸੀ ਉਸ ਟਾਈਮ 'ਤੇ। ਲੇਕਿਨ ਸਾਨੂੰ ਇਹ ਆਸ਼ਵਾਸਨ ਪੂਰਾ ਦਿੱਤਾ ਗਿਆ ਸੀ ਕਿ ਜਿਵੇਂ ਹੀ ਤੁਹਾਡੇ ਦਸ ਸਾਲ ਪੂਰੇ ਹੁੰਦੇ ਆ ਤੇ ਤੁਹਾਨੂੰ ਔਡਰ ਨਾਲ ਦੇ ਦਿੱਤੇ ਜਾਣਗੇ। ਹੁਣ ਉਹਨਾਂ ਸਾਥੀਆਂ ਦਾ ਤਾਂ ਦੋ ਵਾਰ ਇਨਕਰੀਮੈਂਟ ਵੀ ਲੱਗ ਚੁੱਕਿਆ ਹੈ ਤੇ ਲੇਕਿਨ ਸਾਨੂੰ ਹਜੇ ਤੱਕ ਔਡਰ ਦੇਣ ਦਾ ਕੋਈ ਨਾਮ ਨਹੀਂ ਹੈਗਾ। ਤੇ ਅਸੀਂ ਬਸ ਸਰਕਾਰ ਸੀ ਐਮ ਸਾਹਿਬ ਤੋਂ ਕੱਲ੍ਹ ਇਹੀ ਪੁੱਛਣਾ ਚਾਹੁੰਦੇ ਸੀਗੇ ਕਿ ਸਰ, ਸਾਡਾ ਕੰਮ ਕਦੋਂ ਹੋਏਗਾ?
ਕਿੱਥੋਂ ਦਾ ਪ੍ਰੋਗਰਾਮ ਜਿਹੜਾ ਤੁਹਾਡਾ ਬਣਿਆ ਹੋਇਆ ਸੀਗਾ? ਕਿੱਥੇ ਤੁਸੀਂ ਸੀਐਮ ਸਾਹਿਬ ਨੂੰ ਮਿਲਣਾ ਸੀਗਾ?
ਸਰ, ਸਾਨੂੰ ਪਤਾ ਲੱਗਿਆ ਸੀ ਕਿ ਫਰੀਦਕੋਟ ਆ ਰਹੇ ਆ ਸੀ ਐਮ ਸਾਹਿਬ ਔਰ ਅਸੀਂ ਫਰੀਦਕੋਟ ਦਾ ਹੀ ਪ੍ਰੋਗਰਾਮ ਦਿੱਤਾ ਸੀਗਾ। ਅਸੀਂ ਜਸਟ ਕੋਈ ਨਾਅਰੇਬਾਜ਼ੀ ਦਾ, ਕੋਈ ਐਵੇਂ ਦਾ ਕੋਈ ਪ੍ਰੋਗਰਾਮ ਨਹੀਂ ਦਿੱਤਾ ਸੀ। ਅਸੀਂ ਸਿਰਫ ਉਹਨਾਂ ਕੋਲੋਂ ਇੰਨਾ ਹੀ ਪੁੱਛਣਾ ਸੀਗਾ ਕਿ ਸਰ, ਅਸੀਂ ਛੇ ਹਜ਼ਾਰ 'ਤੇ ਕੰਮ ਕਰ ਰਹੇ ਹਾਂ, ਤੁਸੀਂ ਪਹਿਲਾਂ ਵੀ ਛੇ ਹਜ਼ਾਰ 'ਤੇ ਕੰਮ ਕਰਨ ਵਾਲਿਆਂ ਦਾ ਭਲਾ ਕੀਤਾ ਤੇ ਸਾਡਾ ਭਲਾ ਕਦੋਂ ਕਰਨਾ, ਸਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਕਦੋਂ ਬਲਣੀ ਹੈ? ਕਿਉਂਕਿ ਅਸੀਂ ਵੀ ਬਹੁਤ ਜ਼ਿਆਦਾ ਮਾਨਸਿਕ ਤਣਾਅ ਦੇ ਵਿੱਚੋਂ ਗੁਜ਼ਰ ਰਹੇ ਹਾਂ, ਕਿਉਂਕਿ ਜਦੋਂ ਤੁਹਾਨੂੰ ਵੀ ਪਤਾ ਕਿ ਅੱਧੇ ਬੰਦੇ ਅੱਗੇ ਲੰਘ ਜਾਣ ਤੇ ਥੋੜ੍ਹੇ ਜਿਹੇ ਪਿੱਛੇ ਰਹਿ ਜਾਣ, ਤਾਂ ਉਦੋਂ ਫਿਰ ਮਤਲਬ ਮਾਨਸਿਕ ਜਿਹੜਾ ਤਣਾਅ ਬਹੁਤ ਜ਼ਿਆਦਾ ਵੱਧ ਜਾਂਦਾ ਔਰ ਸਾਨੂੰ ਜਿਹੜਾ ਦਰ ਦਰ ਦੀਆਂ ਠੋਕਰਾਂ ਅਸੀਂ ਖਾ ਰਹੇ ਹਾਂ, ਸਾਡੀਆਂ ਇਹ ਠੋਕਰਾਂ ਕਦੋਂ ਬੰਦ ਹੋਣਗੀਆਂ?
ਤੁਸ- ਅਹ ਕਦੋਂ ਤੋਂ ਤੁਹਾਨੂੰ ਘਰ ਵਿੱਚ ਡਿਟੇਨ ਜਿਹੜਾ ਕੀਤਾ ਹੋਇਆ ਹੈ?
ਸਰ, ਮੈਨੂੰ ਕੱਲ੍ਹ ਮੈਂ ਅੱਠ ਵਜੇ ਸਕੂਲ ਚਲੀ ਗਈ ਸੀ ਤੇ ਉਸ ਤੋਂ ਬਾਅਦ ਸਾਢੇ ਕੁ ਅੱਠ ਵਜੇ, ਪੌਣੇ ਨੌ ਦੇ ਕਰੀਬ ਮੇਰੇ ਘਰੇ ਆਉਂਦੇ ਆ ਪੁਲਿਸ ਵਾਲੇ ਔਰ ਮੈਨੂੰ ਕਾਲ ਕਰਦੇ ਆ ਕਿ ਤੁਸੀਂ ਮਤਲਬ ਘਰੇ ਆ ਜਾਓ। ਪਰ ਮੈਂ ਔਨ ਡਿਊਟੀ ਸੀ, ਮੈਂ ਉਹਨਾਂ ਨੂੰ ਘਰੇ ਆਉਣ ਤੋਂ ਮਨਾ ਕਰ ਦਿੱਤਾ। ਮੈਂ ਕਿਹਾ ਮੈਂ ਜਿੱਥੇ ਹੈਗੀ ਹਾਂ, ਤੁਸੀਂ ਮੈਨੂੰ ਉੱਥੇ ਰਿਟੇਨ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਸਵਾ ਕੁ ਨੌ ਦੇ ਕਰੀਬ ਮੇਰੇ ਸਕੂਲ ਪਹੁੰਚ ਗਏ ਤੇ ਘਰੇ ਜਦੋਂ ਆਏ ਸੀ ਉਦੋਂ ਕਾਫੀ ਹੈਗੇ ਸੀ ਪੰਜ ਛੇ ਜਣੇ ਤੇ ਸਕੂਲ ਮੇਰੇ ਕੋਲੇ ਦੋ ਲੇਡੀਜ਼ ਕੌਂਸਟੇਬਲ ਪਹੁੰਚੀਆਂ ਸੀ।
ਉਸ ਟਾਈਮ ਸਕੂਲ ਲੱਗਾ ਹੋਇਆ ਸੀ?
ਹਾਂਜੀ ਸਰ, ਸਕੂਲ ਲੱਗਾ ਹੋਇਆ ਸੀ। ਫਿਰ ਸਕੂਲ ਤੋਂ ਸਿੱਧਾ ਉਹ ਮੇਰੇ ਨਾਲ ਘਰ ਹੀ ਆਏ ਤੇ ਉਹ ਘਰ ਤੋਂ ਬਾਅਦ ਉਹ ਮੇਰੇ ਨਾਲ ਇੱਕ ਤਾਂ ਰਾਤ ਵੀ ਰਹੇ ਆ ਤੇ ਉਹ ਹਜੇ ਤੱਕ ਸਟਿਲ ਇੱਥੇ ਹੀ ਨੇ ਮੈਡਮ।
ਹੂੰ। ਹੂੰ।
ਹਾਂਜੀ।
ਅਹ ਲੱਗਦਾ ਨਹੀਂ ਕਿ ਇਸ ਨਾਲ ਬੱਚਿਆਂ ਤੇ ਵੀ ਕਾਫੀ ਅਸਰ ਪਿਆ ਹੋਊਗਾ ਜੇ ਮੁਲਾਜ਼ਮ ਸਕੂਲ ਵਿੱਚ ਪੜ੍ਹਾਈ ਦੌਰਾਨ ਪਹੁੰਚੇ?
ਸਰ, ਬਿਲਕੁਲ, ਬੱਚੇ ਕੁਛ ਛੋਟੇ ਬੱਚੇ ਤਾਂ ਬਿਲਕੁਲ ਸਹਿਮ ਹੀ ਗਏ ਸੀ ਕਿ ਮਤਲਬ ਚਲੋ ਇੱਕ ਤਾਂ ਸਿਵਲ 'ਚ ਸੀ ਮੈਡਮ ਔਰ ਇੱਕ ਡਰੈਸ ਦੇ ਵਿੱਚ ਸੀਗੇ ਤੇ ਬੱਚਿਆਂ ਦੇ ਮਨ 'ਤੇ ਬਿਲਕੁਲ ਪਿਆ ਅਸਰ। ਸਰ, ਤੁਹਾਨੂੰ ਪਤਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਔਰ ਘਰਾਂ ਦੇ ਵਿੱਚ ਅੱਜ ਕੱਲ੍ਹ ਪੁਲਿਸ ਜਾ ਰਹੀ ਹੈ, ਤਾਂ ਬੱਚਿਆਂ ਦੇ ਮਨ 'ਚ ਇਹ ਛਵੀ ਬਣ ਚੁੱਕੀ ਹੈ ਕਿ ਪੁਲਿਸ ਜੇ ਕਿਤੇ ਜਾ ਰਹੀ ਹੈ ਤੇ it means ਉਹ ਬੰਦਾ ਜਿਹੜਾ ਕ੍ਰਿਮੀਨਲ ਹੈ ਜਾਂ ਉਹਨੇ ਕੋਈ ਐਵੇਂ ਦਾ ਕ੍ਰਾਈਮ ਕੀਤਾ ਜਾਂ ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਹੈਗਾ ਐਵੇਂ ਦਾ ਇਫੈਕਟ। ਤੇ ਜਦੋਂ ਪੁਲਿਸ ਮੇਰੇ ਕੋਲ ਜਾਂਦੀ ਹੈ ਤਾਂ ਮਤਲਬ ਆਟੋਮੈਟਿਕਲੀ ਬੱਚਿਆਂ ਦੇ ਮਨ 'ਚ ਇਹ ਛਵੀ ਬਣੀ ਹੈ ਕਿ ਮੈਡਮ ਨੇ ਕੋਈ ਕ੍ਰਾਈਮ ਕੀਤਾ।
ਅਹ ਜਿਸ ਤਰ੍ਹਾਂ ਤੁਸੀਂ ਆਪਣੇ ਅਹ, ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ ਮਿਲਣ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਹੋਇਆ, ਤਾਂ ਫਿਰ ਕੀ ਕਾਰਨ ਹੋ ਸਕਦਾ ਕਿ ਤੁਹਾਨੂੰ ਡਿਟੇਨ ਕੀਤਾ ਹੋਵੇ?
ਹਾਂਜੀ। ਸਰ, ਇਹ ਫਿਰ ਇਹ ਡਰ ਹੀ ਰਹੇ ਆ ਟੀਚਰਸ ਤੋਂ ਕਿ ਟੀਚਰ ਕੋਲ ਤਾਂ ਹੋਰ ਕੋਈ ਪਾਵਰ ਹੈ ਨਹੀਂ ਇੱਕ ਕਲਮ ਤੋਂ ਇਲਾਵਾ, ਟੀਚਰ ਕੋਲ ਤਾਂ ਹੋਰ ਕੋਈ ਹਥਿਆਰ ਹੁੰਦਾ ਨਹੀਂ। ਪਰ ਫਿਰ ਵੀ ਇਹਨਾਂ ਨੂੰ ਪਤਾ ਨਹੀਂ ਕਿਸ ਚੀਜ਼ ਦਾ ਡਰ ਸਤਾ ਰਿਹਾ ਜਿਹੜਾ ਹਜੇ ਤੱਕ ਮੈਨੂੰ ਰਿਟੇਨ ਕੀਤਾ ਹੋਇਆ, ਜਦ ਕਿ ਅਸੀਂ ਪ੍ਰੋਗਰਾਮ ਤਾਂ ਕੱਲ੍ਹ ਹੀ ਕੈਂਸਲ ਕਰ ਦਿੱਤਾ ਸੀਗਾ।
ਤੁਹਾਡੀ ਯੂਨੀਅਨ ਦੇ ਕੋਈ ਹੋਰ ਵੀ ਅਹ, ਅਧਿਆਪਕ ਹੈਗੇ ਜਿਨ੍ਹਾਂ ਨੂੰ ਡਿਟੇਨ ਕੀਤਾ ਹੋਇਆ?
ਨਹੀਂ ਸਰ, ਹੋਰ ਕੋਈ ਨਹੀਂ ਹੈਗਾ ਜੀ, ਮੈਨੂੰ ਹੀ ਕੀਤਾ ਹੋਇਆ ਰਿਟੇਨ। ਬਾਕੀ ਸਭ ਨੂੰ ਕਾਲਸ ਆ ਰਹੀਆਂ, ਪਰ ਪਰੇਸ਼ਾਨ ਤਾਂ ਕੀਤਾ ਜਾ ਰਿਹਾ, ਹਰਾਸ ਕੀਤਾ ਜਾ ਰਿਹਾ, ਲੇਕਿਨ ਰਿਟੇਨ ਮੈਨੂੰ ਹੀ ਕੀਤਾ ਹੋਇਆ ਜੀ।
ਅਹ ਪੁਲਿਸ ਦਾ ਕੋਈ ਅਧਿਕਾਰੀ ਵੀ ਤੁਹਾਡੇ ਤੱਕ ਪਹੁੰਚਿਆ ਜੀ ਘਰੇ ਜਾਂ ਸਕੂਲ?
ਸਰ, ਐਸ ਐਚ ਓ ਸਾਹਿਬ ਸਕੂਲ ਨਹੀਂ ਆਏ, ਘਰ ਆਏ ਸੀ ਜੀ।
ਅਹ ਕੌਣ ਐਸਐਚਓ, ਕਿਹੜੇ ਥਾਣੇ ਦੇ?
ਹਾਂਜੀ। ਥਾਣਾ ਸਿਟੀ ਦੇ ਐਸ ਐਚ ਓ ਜਤਿੰਦਰ ਸਿੰਘ ਜੀ।
ਹੂੰ।
ਕੱਲ੍ਹ ਸ਼ਾਮ ਨੂੰ ਵੀ ਘਰੇ ਆਏ ਸੀ, ਰਾਤ ਨੂੰ ਵੀ ਆਏ ਸੀ ਉਹ।
ਅਹ ਜੀ ਅਹ ਜੇਕਰ ਗੱਲ ਕਰੀਏ ਤਾਂ ਇੱਕ ਅਧਿਆਪਕ ਦਾ ਰੁਤਬਾ ਜਿਹੜਾ ਹੈਗਾ ਆ, ਗੁਰੂ ਦਾ ਰੁਤਬਾ ਹੁੰਦਾ ਆ, ਔਰ ਇਸ ਤਰ੍ਹਾਂ ਗੁਰੂ ਨੂੰ, ਅਧਿਆਪਕ ਨੂੰ ਸਕੂਲ ਦੇ ਅੰਦਰ ਨਜ਼ਰਬੰਦ ਕਰਨਾ, ਉਸ ਤੋਂ ਬਾਅਦ ਘਰ ਦੇ ਅੰਦਰ ਨਜ਼ਰਬੰਦ ਕਰਨਾ, ਇਸ ਚੀਜ਼ ਨੂੰ ਕਿੱਦਾਂ ਦੇਖਦੇ?
ਸਰ, ਇਹ ਆਪਾਂ ਇਹਨਾਂ ਦੀ ਨਲਾਇਕੀ ਕਹਿ ਸਕਦੇ ਹਾਂ। ਜੇ ਇਹਨਾਂ ਕੋਲ ਇੰਨੇ ਇੰਨੇ ਗਨਮੈਨ, ਇੰਨੇ ਇੰਨੇ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਇਹ ਇੱਕ ਮਾਮੂਲੀ ਜਿਹੇ ਟੀਚਰ ਤੋਂ, ਜਿਹੜਾ ਛੇ ਹਜ਼ਾਰ ਲੈ ਰਿਹਾ, ਇੱਕ ਮਾਮੂਲੀ ਜਿਹੇ ਟੀਚਰ ਤੋਂ ਡਰ ਗਏ ਤੇ ਉਹਨੂੰ ਡਰ ਡਰ ਦੇ ਬਾਵਜੂਦ ਉਹਨੂੰ ਘਰ ਦੇ ਵਿੱਚ ਜਾਂ ਸਕੂਲ ਦੇ ਵਿੱਚ ਰਿਟੇਨ ਕੀਤਾ ਗਿਆ, ਉਹਦੇ ਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ, ਤਾਂ ਇਹਨੂੰ ਆਪਾਂ ਬੁਖਲਾਹਟ ਹੀ ਕਹਿ ਸਕਦੇ ਹਾਂ ਸਰਕਾਰ ਦੀ ਸਰ।
ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਘਰਾਂ ਦੇ ਮੁੰਡੇ ਹਾਂ, ਸਾਨੂੰ ਸਿੱਧੇ ਸਵਾਲ ਕਰੋ, ਤੇ ਅੱਜ ਲੱਗਦਾ ਨਹੀਂ ਤੁਸੀਂ
ਹਾਂਜੀ। ਸਰ, ਅੱਜ ਸਵਾਲਾਂ ਤੋਂ ਭੱਜ ਰਹੇ ਆ, ਅੱਜ ਸਵਾਲ ਦਾ ਕੋਈ ਉਹ ਜਵਾਬ ਨਹੀਂ ਦੇ ਰਹੇ। ਅਸੀਂ ਇਹ ਸਵਾਲਾਂ ਦੇ ਜਵਾਬ ਲੈਣ ਲਈ ਚੰਡੀਗੜ੍ਹ ਬਹੁਤ ਵਾਰੀ ਗਏ ਹਾਂ। ਅਸੀਂ ਹਰ ਇੱਕ ਅਧਿਕਾਰੀ ਨੂੰ, ਹਰ ਇੱਕ ਮੰਤਰੀ ਨੂੰ ਅਸੀਂ ਜਾ ਜਾ ਕੇ ਉਹਨਾਂ ਅੱਗੇ ਰੋਏ ਹਾਂ ਕਿ ਸਰ, ਅਸੀਂ ਛੇ ਹਜ਼ਾਰ ਵਾਲੇ ਹਾਂ। ਅੱਗੋਂ ਸਾਨੂੰ ਕਹਿੰਦੇ ਤੁਸੀਂ ਕਿਵੇਂ ਰਹਿ ਗਏ? ਤਾਂ ਅਸੀਂ ਜਦੋਂ ਉਹਨਾਂ ਨੂੰ ਆਪਦੀ ਦਾਸਤਾਨ ਸੁਣਾਉਂਦੇ ਹਾਂ ਕਿ ਸਰ, ਅਸੀਂ ਇਸ ਤਰ੍ਹਾਂ ਰਹਿ ਗਏ, ਜੇ ਅਸੀਂ ਰਹਿ ਵੀ ਗਏ ਤੇ ਤੁਸੀਂ ਸਾਨੂੰ ਨਾ ਰਲਾਓ, ਤੇ ਸਾਨੂੰ ਕਹਿੰਦੇ ਨੇ ਕਿ ਜੇ ਅਸੀਂ ਤੁਹਾਨੂੰ ਕਰਦੇ, ਸਾਨੂੰ ਦੂਜੇ ਮਹਿਕਮੇ ਦੇ ਵੀ ਕਰਨੇ ਪੈਣੇ। ਤੁਸੀਂ ਕੰਮ ਕਰਨ ਬੈਠੇ ਹੋ, ਤੁਸੀਂ ਸਰ ਤੁਸੀਂ ਲੋਕਾਂ ਦਾ ਕੰਮ ਕਰਨ ਆਏ ਹੋ, ਤੁਸੀਂ ਸਰਕਾਰ ਕਾਹਦੇ ਲਈ ਬਣਾਈ ਹੈ? ਲੋਕਾਂ ਦਾ ਕੰਮ ਕਰਨ ਲਈ ਬਣਾਈ ਹੈ। ਇਹ ਥੋੜ੍ਹੀ ਹੈ ਕਿ ਜੇ ਇੱਕ ਦਾ ਕਰ ਦਿੱਤਾ ਤੇ ਦੂਜੇ ਦਾ ਕਰਨਾ ਹੀ ਨਹੀਂ, ਤੇ ਤੁਸੀਂ ਸਾਨੂੰ ਐਵੇਂ ਰੋਲੀ ਰੱਖਣਾ।
ਅੱਜ ਦੇਸ਼ ਭਰ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਤਾਂ ਤੁਸੀਂ ਘਰ ਵਿੱਚ ਕੈਦ ਹੋ, ਤਾਂ ਕੀ ਲੱਗਦਾ ਆਜ਼ਾਦ?
ਹਾਂਜੀ। ਇਹ ਇਹਨੂੰ ਆਪਾਂ ਆਜ਼ਾਦੀ ਕਹਿ ਸਕਦੇ ਹਾਂ ਸਰ? ਇਹਨੂੰ ਆਪਾਂ ਆਜ਼ਾਦੀ ਬਿਲਕੁਲ ਨਹੀਂ ਕਹਿ ਸਕਦੇ। ਮੈਨੂੰ ਬਿਲਕੁਲ ਘਰ ਦੇ ਵਿੱਚ ਕੈਦ ਕੀਤਾ ਗਿਆ ਹੋਇਆ, ਮੈਨੂੰ ਕਿਤੇ ਵੀ ਜਾਣ ਦੀ ਕੋਈ ਵੀ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਕਿ ਤੁਸੀਂ ਮੈਡਮ ਕਿਤੇ ਵੀ ਨਹੀਂ ਜਾ ਸਕਦੇ, ਤੁਸੀਂ ਘਰ ਦੇ ਵਿੱਚ ਹੀ ਰਹਿਣਾ ਜਿੰਨੀ ਦੇਰ ਤੱਕ ਸਾਨੂੰ। ਮੈਂ ਉਹਨਾਂ ਨੂੰ ਟਾਈਮ ਪੁੱਛਿਆ ਕਿ ਤੁਸੀਂ ਮੈਨੂੰ ਟਾਈਮ ਦੱਸ ਦਿਓ ਕਿੰਨੇ ਵਜੇ ਤੱਕ ਤੁਸੀਂ ਮੈਨੂੰ ਰਿਟੇਨ ਰੱਖਣਾ, ਕਿ ਐਟਲੀਸਟ ਚਲੋ ਘਰ ਦੀ ਗੱਲ ਤਾਂ ਛੱਡੋ, ਇੱਕ ਬੰਦਾ ਆਪਣੇ ਆਪ 'ਚੋਂ ਨਹੀਂ ਆਜ਼ਾਦ ਹੋ ਰਿਹਾ, ਮੈਂ ਆਪਣੇ ਆਪ ਤੋਂ ਨਹੀਂ ਆਜ਼ਾਦ ਹੋ ਰਹੀ ਕਿ ਮੈਨੂੰ ਇਹਨਾਂ ਨੇ ਘਰ ਦੇ ਵਿੱਚ ਕੈਦ ਕੀਤਾ ਹੋਇਆ।
ਦੱਸਦੀ ਕਿ ਬੀਤੀ ਕੱਲ ਇਸ ਮਹਿਲਾ ਟੀਚਰ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਹਬੀਬ ਦੇ ਵਿੱਚ ਪੜ੍ਹਾਇਆ ਜਾ ਰਿਹਾ ਸੀ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਡਿਟੇਨ ਕਰ ਲਿਆ ਗਿਆ। ਸਾਰੇ ਬੱਚੇ ਵੀ ਦੇਖ ਰਹੇ ਸੀ ਕਿ ਸਾਡੀ ਅਧਿਆਪਕ ਦੇ ਕੋਲ ਪੁਲਿਸ ਕਿਉਂ ਆਈ ਹੈ। ਮਹਿਲਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਬੱਚਿਆਂ ਦੇ ਉੱਤੇ ਵੀ ਇਸ ਦਾ ਬੁਰਾ ਪ੍ਰਭਾਵ ਪੈ ਰਿਹਾ ਹੈ। ਉਸਨੇ ਇਹ ਵੀ ਦੱਸਿਆ ਕਿ ਪਿਛਲੇ ਦਸ ਸਾਲ ਤੋਂ ਵੱਧ ਸਮੇਂ ਤੋਂ ਉਹ ਆਪਣੀ ਇਹ ਨੌਕਰੀ ਕਰ ਰਹੇ ਨੇ, ਪਰ ਉਹਨਾਂ ਦੀ ਤਨਖਾਹ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.